ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਆ। ਤਿੰਨ ਗਾਵਾਂ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ ਤੇ ਇੱਕ ਸਾਹੀਵਾਲ ਦਾ ਤੋਹਫਾ ਦਿਖਾਵਾਂਗੇ, ਗੱਭਣ ਹੈ ਤੇ ਲੇਵੇ ਵਾਲੇ ਉਹੀ ਗੱਲ ਆ ਵੀ ਪੰਡ ਵਾਲਾ ਕੰਮ ਹੀ ਕਰ ਦੂਗੇ। ਇੱਥੋਂ ਚੈੱਕ ਕਰ ਸਕਦੇ ਹੋ, ਲੇਵੇ ਦੀ ਪੰਡੇ ਲਾ ਦੂ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਆ, ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾ ਚਮਕੌਰ ਫਿਰ।
ਸਤਿ ਸ੍ਰੀ ਅਕਾਲ ਭਰਾ ਮੇਰੇ।
ਹੋਰ ਕਿਵੇਂ ਆ?
ਪਰਮਾਤਮਾ ਦੀ ਇਹੋ ਜੀ ਕਿਰਪਾ, ਬਹੁਤ ਵਧੀਆ ਵੀਰੇ।
ਚੱਲਦਾ ਕੰਮ ਤਾਂ
ਪੂਰਾ ਇੱਕ ਇੱਕ ਨੰਬਰ ਚੱਲਦਾ ਵੀਰੇ, ਕੱਲ ਕਿਸੇ ਦੇਖੀ ਨਾ।
ਠੀਕ ਆ ਗੱਲ। ਕਿਹੜੇ ਪਾਸਿਓਂ ਕਰੀਏ ਸ਼ੁਰੂ ਫਿਰ?
ਹਾਂ, ਇਧਰੋਂ ਕਰ ਲਾ, ਉਧਰੋਂ ਇੱਕ ਨੰਬਰ ਤੋਂ ਬਈ ਯਾਰ, ਸਿੰਘਾਂ ਵਾਲੀ ਤੋਂ ਕਰ ਲਾ ਬਈ ਯਾਰ।
ਸਿੰਘਾਂ ਵਾਲੀ ਤੋਂ। ਆ ਸਿੰਘਾਂ ਵਾਲੀ ਤੇ ਮਾਰ ਗਰੀ ਕੈਮਰਾ, ਆਰਡਰ ਕੁਆਲਿਟੀ ਤੇ ਮਾਰ ਕੈਮਰਾ ਇੱਧਰਲਾ।
ਠੰਡੀ ਸੀਲ ਬਹੁਤ ਆ ਬਈ, ਸੂਆ ਦੂਜਾ, ਸੂਆ ਦੂਜਾ, ਠੰਡੀ ਸੀਲ ਵਾਲੀ ਆ ਬਈ। ਅਸੀਂ ਥਾਣ ਲਗਾ ਕੇ ਮੁੱਕੀ ਆ ਵੱਧ ਜੇ ਫਿਰ ਸਾਡਾ ਬੰਦਾ ਖੰਡ ਖੁੰਡ ਪਾਉਣ ਥੋੜੀ ਜੇਰ ਪੈਣ ਵਾਲਾ।
ਥੋੜੀ ਬਹੁਤੀ ਭਲਵਾਦੀ ਆ ਨਾ।
ਜੇਰ ਦੀ ਵਾ ਪ੍ਰੋਪਰ ਆਪਣੇ ਕੋਲ ਵੀਡੀਓ ਤੜਕੇ ਪਈ ਹੋਈ ਆ। ਛੇ ਸੱਤ ਕਿਲੋ ਦੁੱਧ ਬੋਲਾ ਵੀ ਕੱਢਿਆ ਪਿਆ, ਉਹ ਪਰਲੇ ਮੈਂ ਬਾਲਟੀ ਤੇ ਪਿਆ, ਆਪਾਂ ਲੈ ਇੱਧਰ।
ਠੀਕ ਆ ਗੱਲ, ਠੀਕ ਆ ਗੱਲ।
ਇੱਕ ਨੰਬਰ ਆ ਬੈਠ ਜਿੰਨੀ ਕਾ, ਇੱਕ ਨੰਬਰ ਆ ਭਰਾ ਮੇਰਾ।
ਤੋਰੋ ਜੀ ਖੋਲ ਕੇ। ਕੱਦ ਕਾਠ ਦਾ ਇੱਥੋਂ ਕਰ ਸਕਦੇ ਹੋ ਜੱਜਮੈਂਟ, ਕੱਦ ਵੀ ਫੁੱਲ ਆ ਤੇ ਬਾਕੀ ਚੜਾਈ ਵੀ ਚੰਗੀ ਆ ਤੇ ਸਿੰਘ ਇਹਦਾ ਆ ਗਿਆ ਗੋਲ।
ਸੀਲ ਠੰਡੀ ਇੰਨੀ ਆ, ਸਿੰਘ ਸੁੰਗ ਦਾ ਪੈਸੇ ਵੀ ਨਾ ਕਰੋ ਬੇਰਾ। ਸੀਲ ਲੰਮੀ ਜਮਾ ਠੰਡੀ ਆ, ਕੁਛ ਵੀ ਨਹੀਂ ਕਹਿੰਦੀ ਯਾਰ ਬਣਾ ਤੋਂ।
ਆ ਖਾਤਰੇ ਵਾਲਾ ਸਿੰਘ ਨਹੀਂ ਹੈਗਾ, ਸਿੰਘ ਇਹਦਾ ਆ ਗਿਆ ਸੱਜਣੋ ਗੋਲ।
ਨਾ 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 ਨਾ, ਕੁਛ ਵੀ ਨਹੀਂ ਕਹਿੰਦੀ। ਲੈ
ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਵਾਂ।
ਸੀਲ ਠੰਡੀ ਯਾਰ, ਇੱਕ ਨੰਬਰ ਆ ਭਰਾ ਮੇਰਾ ਥਾਂ,
ਆਰਡਰ ਆਰਡਰ ਆ ਗਿਆ ਬਿਲਕੁਲ ਨਾਲ ਲੱਗਵਾਂ। ਇਧਰਲੇ ਬੰਨੇ ਦਿਖਾ ਦੇ ਗਰੀ, ਗਾਂ ਵਾਲੇ ਬੰਨੇ ਦਿਖਾ ਦੇ, ਇੱਥੋਂ ਇੱਥੋਂ ਦਿਖਾ ਦੇ ਥਣ ਦਾ ਸਾਈਜ਼। ਥਣ ਦਾ ਸਾਈਜ਼ ਬੜਾ ਕਮਾਲ ਦਾ ਰੱਖਦੀ ਆ, ਬਿਲਕੁਲ ਨਾਲ ਲੱਗਵਾਂ ਆਰਡਰ ਆ ਗਿਆ ਫਿਕਸ ਫਿਕਸ ਫਿਕਸ।
ਇੱਕ ਨੰਬਰ ਆ ਰੱਬ।
ਤੇ ਸੂਆ ਤੇ ਚਮਕੌਰ ਦੂਜਾ,
ਦੂਜਾ ਸੂਆ ਵੀਰੇ, ਛਿੱਗੀ ਜਾਂਦਾ ਜੀ
ਦੰਦਾਂ 'ਚ ਛੇ ਦੰਦ, ਸੂਆ ਦੂਜਾ ਤੇ ਕੱਲ ਦੀ ਸੂਈ ਆ।
ਕਿੰਨਾ ਰਾਤ ਸੂਈ ਅੱਜ ਵੀਰੇ, ਤੜਕੇ ਦੋ ਕੁ ਵਜੇ ਸੂਈ ਸੀ, ਜੇ ਜੇਰ ਪ੍ਰੋਪਰ ਪੈ ਗਈ।
ਠੀਕ ਆ ਗੱਲ,
ਮੇਰੇ ਕੋਲ ਇਹਦੀ ਵੀਡੀਓ ਹੈਗੀ ਹੈਗੀ।
ਠੀਕ ਆ ਗੱਲ। ਕਮਾਲ ਆ ਬਾਈ।
ਹਾਂ, ਇੱਥੇ ਖੜਾ ਲਾ।
ਇਹ ਇੱਥੇ ਰੋਕ ਲੈ, ਇੱਥੋਂ ਮਾਰਦੇ ਗਹਿਰੀ ਫੇਸ ਤੇ ਸੁਭਾਅ ਦੀ ਆ ਗਈ ਠੰਡੀ।
ਠੰਡੀ ਸੂਈ ਇੰਨੀ ਹੱਦੋਂ ਮਾਦਾ ਬਾਈ, ਦੇਖੀ ਆਈ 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 ਬਹਿ ਜਾ ਬੰਦਾ।
ਦੁੱਧ ਹੋਊਗਾ ਇਹਦਾ ਮੱਝਾਂ ਵਰਗਾ ਹੀ।
ਜਮਾ ਇੱਕ ਨੰਬਰ ਆ ਭਰਾ ਮੇਰਾ, ਜਮਾ ਹੈਲੋ ਇੱਕ ਨੰਬਰ ਆ ਕੋਈ।
ਹਾਂ ਲਿਆ ਲਿਆ ਬਾਈ ਗਾਂ ਨੂੰ, ਲੈ ਚੱਲ ਲੈ ਚੱਲ।
ਇੱਥੇ ਖੜਾ ਲਾ ਕਰੀ।
ਆ ਦੁੱਧ ਇਹਦਾ ਹੋਊਗਾ ਮੱਝਾਂ ਵਰਗਾ। ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਵਾਂ, ਕੋਈ ਟੁੱਟਮਾ ਨਹੀਂ ਰੱਖਦੀ।
ਬਾਹਲਾ ਚੰਗਾ ਡੈਰੀ ਦਾ ਕੰਮ ਅਸਲ ਵੀਰੇ, ਗਾਂ ਹੈ ਡੈਰੀ ਵਾਲੀ ਆ ਪੂਰੀ ਇੱਕ ਨੰਬਰ ਵੀਰੇ, ਬਾਹਲੀ ਚੰਗੀ ਅਸਲ ਹੈ।
ਇਹਦੀ ਫੈਟ ਵੀ ਚੰਗੀ ਆਊ।
ਅਠਾਰਾਂ ਤੋਂ ਵੀਹ ਕਿਲੋ ਭਲੂਣ ਦਾ ਦੁੱਧ ਕੱਢਿਆ ਹੋਇਆ ਜਦੋਂ ਮੈਂ ਲਈ ਆ।
ਠੀਕ ਆ ਗੱਲ।
ਹਾਂ, ਜਮਾ ਮੱਝਾਂ ਨਾਲ ਦੀ ਆ।
ਮੱਝ ਮੱਝਾਂ ਨਾਲ ਦੀ ਦੁੱਧ ਆ, ਬੱਚੇ ਕਨੀ ਆਉਂਦੀ ਆ ਉੱਡੀ ਹੈ ਨਾ।
ਹਾਂ ਹਾਂ, ਤੇ ਮਗਰ ਇਹਦੇ ਮਗਰ ਵੀ ਗੁਰੀ ਮਗਰ ਵੀ ਬੱਸੀ ਆ ਬਾਈ ਇਹਦੇ ਤੇ।
ਆ ਇੱਧਰ ਨੂੰ ਥੋੜਾ ਅੜਕੇ ਜੇ ਤੁਰਦੀ ਆ ਬੱਚੇ ਕਨੀ। ਅੱਛਾ, ਨਾਲ ਵੀ ਇਹਦੇ ਬੱਚੀ ਆ।
ਹਾਂ ਹਾਂ,
ਲੈ ਸੱਜਣੋ, ਨਾਲ ਵੀ ਇਹਦੇ ਬੱਚੀ ਆ ਗਈ ਤੇ ਉੱਨੀ ਵੀ ਭਾਲ ਜ਼ਰੂਰ ਆ।
ਆਹ ਬਾਦੀ ਤਾਂ ਹੈਗੀ ਥੋੜੀ ਜਿਹੀ, ਥਾਣ ਤੁਹਾਨੂੰ ਬਹੁਤ ਸੋਹਣਾ ਲੱਗਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਕੋਈ ਨੀ, ਲੱਤਾਂ ਲੁੱਤ ਠੰਡੀ ਇੱਕ ਨੰਬਰ ਆ ਵੀਰੇ ਇਹਦਾ।
ਸੁਭਾਅ ਦੀ ਜਮੀ ਠੰਡੀ ਆ ਗਈ ਆ।
ਬੱਚਾ ਛੱਡਣ ਦੀ ਵੀ ਲੋੜ ਨਹੀਂ ਭਾਵੇਂ, ਐਂ ਬਹਿ ਜਾ, ਪਾਣੀ ਕੁਛ ਨਹੀਂ ਕਹਿੰਦੀ ਤੇਰੀ ਕਰਮ ਵਾਲੀ।
ਠੀਕ ਆ ਗੱਲ। ਤਾਂ ਲਾ ਦੇ ਬੱਚਾ ਆ ਗਈ ਨਾਲ ਇਹਦੇ ਬੱਚੀ ਲਾ ਦੇ ਤੇ ਬਾਕੀ ਧਾਰਾਂ ਵੀ ਤੁਹਾਨੂੰ ਦਿਖਾ ਦਨੇ ਮਾਰ। ਲਾ ਚਵਾਈ ਸੱਜਣੋ ਚੈੱਕ ਕਰ ਸਕਦੇ ਹੋ, ਬਿਨਾਂ ਨਿਆਣੇ ਤੋਂ ਦੋਨਾਂ ਪਾਸੇ ਬਹਿ ਕੇ ਚਵਾਈ ਕਰਾਉਂਦੀ ਆ। ਦੁੱਧ ਹੋਊਗਾ।
ਜਿਹੜੀ ਇੱਕ ਆਪਣੀ ਗਾਂ ਦੀ ਖਾਸੀਅਤ ਹੋਰ ਹੁੰਦੀ ਆ, ਆਪਣੀ ਬੇਸ਼ੱਕ ਸਿੰਗਾਂ ਵਾਲੀ ਹੋਵੇ, ਬੇਸ਼ੱਕ ਦੂਜੀ ਗਾਂ ਹੋਵੇ, ਲੱਤ ਨਹੀਂ ਮਾਰੂਗੀ।
ਠੀਕ ਆ ਗੱਲ।
ਹਾਂ, ਚਵਾਈ, ਹਾਂ ਚਵਾਈ ਚ ਵੀ,
ਤੇ ਨਾਲ ਵੀ ਇਹਦੇ ਬੱਚੀ ਆ ਗਈ ਤੇ ਬਾਕੀ ਚਵਾਈ ਚਬੂਈ ਵਾਲਾ ਕੰਮ ਤਾਂ ਬਾਹਲਾ ਠੋਸ ਆ ਇਹਦਾ।
ਚਵਾਈ ਤੇ ਇੱਕ ਨੰਬਰ ਆ ਭਾਈ। ਦੇਖੀ ਲੈ ਥਣ ਦੇਖੀ ਕਿਹਦਾ ਲੱਗਾ ਵੀਰੇ, ਥਣ ਜਮਾ ਗੁੱਲੇ ਵਾਲਾ, ਜਮਾ ਇੱਕ ਮੁੱਠੀ ਵਾਲਾ।
ਤਾਂ ਚਬਾਈ ਦਾ ਓਕੇ ਦੀ ਰਿਪੋਰਟ ਆ। ਪੈਸੇ ਦੱਸ ਦੇ ਦੇ ਕਿੰਨੇ ਲਵੇਂਗਾ?
ਪੈਸੇ ਤਾਂ ਆਪਾਂ ਹਰਾਣ ਵਾਲਾ ਕੰਮ ਕਰਾਇਆ, ਪਚਵੰਜਾ ਹੀ ਦੇ ਦਾਂਗੇ ਬਸ ਫੁੱਲ।
ਹੈ ਪਚਵੰਜਾ ਹੀ ਦੇ ਦਾਂਗੇ।
ਪਚਵੰਜਾ ਦੀ, ਵੀਹ ਤੋਂ, ਹਾਂ ਵੀਹ ਤੋਂ ਬਾਹਰ ਕੋਲ ਦੁੱਧ ਦੁੱਧ ਕੱਢੂਗੀ, ਫੁੱਲ ਸਾਈਜ਼ ਆ ਵੀਰੇ ਯਾਰ।
ਠੀਕ ਆ ਗੱਲ। ਕੱਦ ਵੱਡਾ ਆ ਗਿਆ ਫੁੱਲ ਡਬਲ।
ਸੀਲ ਸਿੰਘ ਹਾਂ, ਤੇ ਬਾਕੀ ਸਿੰਘ ਸੁੰਗ ਵਾਲਾ ਮਾਰਨਾ ਚਾਹੀਦਾ ਕਰਮ ਵਾਲੀ ਦਾ ਲੱਗੇ ਹੁੰਦੇ, ਕੁਝ ਵੀ ਨਹੀਂ ਕਹਿੰਦੀ ਸਿੰਘ ਸੁੰਗ ਮਾਰਨ ਨੂੰ, ਕੁਝ ਵੀ ਨਹੀਂ ਕਹਿੰਦੀ ਯਾਰ ਕਰਮ ਵਾਲੀ।
ਠੀਕ ਆ ਗੱਲ।
ਸਿੰਘ ਨਾਲ ਆਪਾਂ ਪੀਣੀ ਝੂਠੀ ਜਾਓ, ਬਿਲਕੁਲ ਠੰਡੀ ਆ ਵੀਰੇ ਇਹਦਾ।
ਸੁਭਾਅ ਦੀ ਬਿਲਕੁਲ ਠੰਡੀ ਆ ਗਈ। ਇਹ ਬਾਈ ਕਹਿੰਦਾ ਦੇ ਦਾਂਗੇ ਪਚਵੰਜਾ ਹਜ਼ਾਰ ਦੀ।
ਸਿਰਫ ਪਚਵੰਜਾ। ਮੂੰਹ ਗਾੜੀ ਇੱਧਰ ਪਾਸੇ ਗਾੜੀ ਤਰਨਾ ਭਰਾ ਮੇਰਾ, ਇੱਧਰ ਪਾਸੇ ਗਾੜੀ ਵੀ ਦਿਖਾ ਦੇ ਮਾੜੀ ਜੀ।
ਗਾਂ ਤੋਂ ਦਿਖਾ ਦੀ ਗੱਡੀ
ਇੱਕ ਨੰਬਰ ਹੈ ਭਰਾ ਮੇਰਾ, ਕੁਝ ਵੀ ਨਹੀਂ ਕਹਿੰਦੀ ਗੁਰੀ ਥੱਲੇ ਜਿਵੇਂ ਬਹਿ ਮਾਰ ਮਾਰ ਦੇ ਧਾਰਾ, ਕੁਝ ਵੀ ਨਹੀਂ ਕਹਿੰਦੀ, ਥੱਲੇ ਮਾਰ ਦੇ ਜਾਂ ਬਾਲਟੀ ਲੈ।
ਠੰਡੀ ਜਮੀ
ਇੱਕ ਨੰਬਰ ਹੈ ਗੁਰੀ, ਉਹ ਕੰਮ ਲੱਤਾਂ ਨਾਲ ਮਾਰਨ ਵਾਲਾ ਕੰਮ ਨਹੀਂ ਇਹਦੇ ਕਰਮ ਵਾਲੀ ਲੱਗਿਆ।
ਆ। ਚਵਾਈ ਬੜੀ ਗਹਿਰੀ ਫੋਕੀ ਲੱਗੀ ਆ ਓਏ।
ਬਾਹਲੀ ਚੰਗੀ, ਇੱਕ ਨੰਬਰ ਆ ਵੀਰੇ ਇਹਦਾ।
ਇਹ ਬਾਈ ਕਹਿੰਦਾ ਦੇ ਦਾਂਗੇ ਸਿਰਫ ਤੇ ਸਿਰਫ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ। ਹਾਂ,
ਤੇ ਹੁਣ ਗਹਿਰੀ ਆਹ ਤੋਹਫੇ ਤੇ ਮਾਰ ਕੈਮਰਾ ਇੱਧਰੋਂ ਦਿਖਾਈ ਆਰਡਰ ਕੁਆਲਿਟੀ ਇਹਦੀ ਓਏ, ਇੱਥੋਂ ਮਾਰ।
ਸੀਲ ਠੰਡੀ ਇਹ ਵੀ ਵੱਧ ਗੁਰੀ, ਪੰਜ ਥੱਲੇ ਉਹ ਕਰੀਏ, ਦੇਖ ਲੈ ਜਮਾ ਪੱਕੇ ਲੇਵੇ ਦੀ ਬਹਿਣਾ, ਦੇਖੀ ਦੇਖੀ ਲੈ।
ਸੂਆ ਕਿਹੜਾ ਬਾਈ?
ਦੂਜਾ ਸੂਆ ਸਿੱਕਾ ਚੌਗੀ ਹੈ ਵੀਰੇ, ਚਾਰ ਦੰਦ ਬੱਸੀ ਜਮਾ ਲੈ।
ਚਾਰ ਦੰਦ। ਤੋਰ ਖੋਲ ਕੇ, ਜਾਨ ਜੂਨ ਵਾਲੀ ਆ ਗਈ, ਵਜੂਦ ਬਜਾ ਦਾ ਨਾ। ਤੋਰ ਬਾਈ ਖੋਲ ਕੇ।
ਦੂਜਾ ਸੂਆ ਚਾਰ ਦੰਦ ਬੱਸੀ ਹੈ, ਜੇ ਪ੍ਰੋਪਰ ਪੈ ਗਿਆ ਆਪੇ ਪਿੱਛੇ ਜੇ ਭਰੇ ਦੀ।
ਜੇ ਰਾਹ ਪਈ ਆ ਇਧਰਲੇ ਬੰਨੇ ਇਹਦੀ। ਤੇ ਬਾਕੀ ਕੱਦ ਵਿੱਡ ਵੀ ਚੰਗਾ, ਲੰਬਾਈ ਵੀ ਚੰਗੀ ਆ।
ਤੇ ਜਗਾੜ ਬੈਠਦਾ, ਜਗਾੜ ਦੱਸਣ ਦੀ ਵੀ ਤਾਂ ਲੋੜ ਹੀ ਨਹੀਂ ਵੀਰੇ ਦਾ।
ਆਰਡਰ ਵਾਲਾ ਖਤਰਨਾਕ ਰੱਖਦੀ ਆ ਨਾ।
ਬਾਈ ਕਿਲੋ ਦੁੱਧ ਕੱਢਿਆ ਹੋਇਆ ਭਲੂਣ ਤਾਂ ਬਾਈ ਤੋਂ ਤੇਈ ਕਿਲੋ ਵੀਰੇ ਦਾ।
ਪਿੱਛੋਂ ਚੈੱਕ ਕਰ ਸਕਦੇ ਹੋ ਚੜਾਈ ਆਰਡਰ ਦੀ।
ਤੇ ਜਰਸੀ ਕਰ ਦੱਸ ਦੇ ਵੀ ਜਰਸੀ ਗਰਮੀ ਵਾਲਾ ਹੈਗੀ ਪੰਤਾਲੀ ਵਾਲੀ ਕਿ ਨਾ?
ਇਹ ਸੰਤਾਲੀ ਅੜਤਾਲੀ ਚ ਵੀ ਨਹੀਂ ਦੱਬਦੀ ਬੈੜਾ।
ਪੰਤਾਲੀ ਡਿਗਰੀ। ਹਾਂ ਦੇਖੀ ਹੁਸਨ ਦੇਖ ਬਸ ਇਹਨੂੰ ਕਿਵੇਂ ਰੱਬ ਨੇ
ਤਿੰਨੇ ਚਾਰੇ ਦਿਖਾਊਂਗਾ ਜਿਹੜੀਆਂ ਪੰਤਾਲੀ ਸੰਤਾਲੀ ਡਿਗਰੀ ਚੱਲਣ ਵਾਲੀਆਂ ਦਿਖਾਊਂਗਾ।
ਰੱਬ ਨੇ ਨਾ ਹੁਸਨ ਜਮਾ ਵਿਹਲੇ ਟਾਈਮ ਤੇ ਯਾਰ ਇਹਨੂੰ ਬਣਾਇਆ ਹੋਇਆ ਬਾਈ ਯਾਰ। ਬੜਾ ਬੜਾ ਮੈਨੂੰ ਬਹੁਤ ਸੋਹਣੀ ਲੱਗਦੀ ਹੈ ਵੀਰੇ ਇਹ ਬੱਸੀ ਯਾਰ।
ਠੀਕ ਹੈ ਗੱਲ। ਤੇ ਇੱਕ ਗੱਲ ਹੋਰ ਹੈ, ਇਹਦੀ ਖਾਸੀਅਤ ਇਹ ਆ ਵੀ ਜਿਹੜਾ ਇਹਨੂੰ ਥਣ ਲੱਗਿਆ ਨਾ, ਚਵਾਈ ਬਿਲਕੁਲ ਫੋਕੀ, ਚੋਣ ਵਾਲਾ ਸਿਸਟਮ ਨਹੀਂ ਹੈਗਾ।
ਹੱਥ ਜਿੱਥੇ ਮਾਰਦੇ ਉੱਥੇ ਹੀ ਖੜ ਜੂ, ਹੱਥ ਮਾਰੇ ਲੈ ਇਹ ਦੇਖੀ ਲਾ ਲੈ ਚੱਕ, ਦੇਖੀ ਦੇਖਾ ਇੱਕ ਮਿੰਟ ਉੱਥੇ ਹੀ ਖੜ ਜੂ ਜਿੱਥੇ ਜੀ ਕਰ
ਤੋਰ ਮਾੜੀ ਜਿਹੀ ਲੰਬੀ ਐ ਇਹਨੂੰ, ਤੋਰ ਦੇ ਤੋਰ ਦੇ ਹੋਈ ਬੰਨੇ ਮਾੜਾ ਜਾ। ਘੁਮਾ ਲਾ ਬਾਈ, ਘੁਮਾ ਲਾ ਘੁਮਾ ਲਾ ਘੁਮਾ ਲਿਆ ਘੁਮਾ ਲਿਆ।
ਲਿਆ। ਸਾਈਡ ਤੇ ਹੋਇਆ ਕਰ ਮਾੜਾ ਜਿਹਾ, ਸਾਈਡ ਤੇ ਦਿਖਾ ਦਿਆ ਕਰ ਆਪ ਬਿਲਕੁਲ।
ਆਰਡਰ ਐਨ ਰੱਖ ਦਿਆ ਫੁੱਲ ਚੌੜਾ, ਭੀਮ ਵੀ ਫੁੱਲ ਆ ਗਈ ਬਿਲਕੁਲ ਨਵੇਂ ਹਾਣ ਚ, ਚਾਰ ਦੰਦ, ਸੂਆ ਦੂਜਾ, ਕੁਆਲਿਟੀ ਫੁੱਲ ਟੌਪ ਦੀ ਆ ਗਈ ਜਮਾਂ ਐਨ ਕੋਕਾ ਪੀਸ ਹੀ ਆ ਗਈ।
ਹਾਂ ਦੇਖੀ ਫੇਸ ਕੁਆਲਿਟੀ ਵਾਲੀ ਬੜੀ ਹੈ ਜੀ। ਚੱਲ
ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਕਿਆ ਥਣ ਲੱਗਿਆ ਬਾਕਮਾਲ।
ਸੀਲ ਠੰਡੀ ਤਾਂ ਹੱਦੋਂ ਵੱਧ ਭਰਾ ਮੇਰਾ, ਇੱਥੇ ਧਾਰਾ ਮਾਰਦੇ ਕੋਈ ਚੱਕਰੀ ਕਹਿੰਦੀ ਨਹੀਂ ਕੁਛ ਕਰਮ ਵਾਲੀ।
ਜਮੀ ਹਿੱਲਣ ਜੁਲਣ ਵਾਲਾ ਸੀਨ ਤਾਂ ਨਹੀਂ ਕੋਈ।
ਲਓ ਨੋ ਨੋ ਆਪਣੀ ਤੈਨੂੰ ਕਿਹਾ ਹੈਗਾ ਆਪਣੀ ਖਾਸੀਅਤ।
ਅੱਛਾ, ਚਵਾਈ ਬੜੀ ਖਤਰਨਾਕ ਹੋਈ ਹੈ ਨਾ, ਥੋੜੀ ਬਹੁਤੀ ਵਾਦੀ ਆ ਨਾ,
ਹਾਂ ਬਾਹਲੀ ਭੈੜੀ ਆ ਵੀਰੇ ਨਾ ਲੈ
ਨਾ ਉਨੀ ਵੀ ਆ, ਵਾਦੀ ਆ ਨਾ ਥੋੜੀ ਬਹੁਤੀ।
ਵੱਧ ਫਿਰ ਨਾ ਵੱਧ ਨਹੀਂ ਹੈਗੀ ਗੁਰੀ, ਦੁੱਧ ਵਾਲਾ ਪੀਸ ਹੀ ਆ, ਕਰੰਟ ਬੜਾ ਭੜਾ ਮਾਰਿਆ।
ਠੀਕ ਹੈ ਗੱਲ ਆ, ਲੈ ਚਲਾ ਇਹਨੂੰ ਇੱਥੋਂ ਦਿਖਾਈਂਗਾ ਜੀ ਆਰਡਰ ਕੈਸਾ ਲੱਗਿਆ।
ਦੇਖੀ ਲੈ ਜਮਾ ਸੀਲ ਠੰਡੀ ਤੇ ਆਰਡਰ ਦੀ ਕੁਆਲਿਟੀ ਬਾਹਲੀ ਚੰਗੀ ਆ ਰੱਬ ਨੇ ਬਣਾਈ ਇਹਦੀ ਯਾਰ।
ਚਵਾਈ ਮਾਰਦੀ ਆ ਗੰਨੇ ਵਾਲਾ।
ਐ ਚੋਣ ਲੱਗੇ ਕਾਹਨੂੰ ਬਸ ਨਲਕੇ ਨਾਲ ਦਾ ਯਾਰ ਬਾਈ ਯਾਰ, ਥੱਕਦਾ ਨਹੀਂ ਭਾਵੇਂ ਚਾਲੀ ਕਿਲੋ ਦੁੱਧ ਲੈ ਲੈ ਤੂੰ, ਥੱਕਣ ਵਾਲਾ।
ਠੀਕ ਹੈ ਠੀਕ ਆ। ਇੱਥੋਂ ਗਹਿਰੀ ਪਛਾਣ ਵਾਲੇ ਪੱਖ ਤੋਂ ਦਿਖਾ ਦੀ ਓਏ। ਨਾਲ ਇਹਦੇ ਆ ਗਿਆ ਮੇਲ ਕਾਫ ਹਨਾ, ਬੱਚੇ ਜਰਸੀ ਦੇ ਟੌਪ ਦੇ ਪਾ ਦੀ।
ਹਾਂ ਹਾਂ ਬਾਹਲੇ ਪਾਉ ਬਈ, ਟੌਪ ਦੀ ਫੁੱਲ ਫੁੱਲ ਟਾਈਪ ਜਰਸੀ ਆ ਬਈ ਯਾਰ।
ਹਾਂ, ਇੱਥੋਂ ਇੱਥੋਂ ਦਿਖਾ ਦੇ ਆਰਡਰ ਕੁਆਲਿਟੀ ਕਿਆ ਲੱਗੀ ਆ ਬੈਡ ਨੂੰ।
ਇੱਥੋਂ ਦਿਖਾ ਦੇ ਲੇਵਾ, ਜੜ ਜੁੜ ਵਾਲੀ ਮਜ਼ਬੂਤ ਆ ਲੇਵੇ ਦੀ।
ਲੈ ਬਾਹਲੀ ਚੰਗੀ ਹੈ ਤੇ ਮੁੱਠੀ ਵਾਲਾ ਥਣ ਲੱਗਾ, ਦੇਖੇ ਆਪਾਂ ਦੀ ਐਂ ਬਹਿ, ਕੋਈ ਚੱਕਰ ਨਹੀਂ ਹੈਗੀ। ਲੈ ਬਾਂਟੇ ਖੜੀ ਆ।
ਲਮ ਦਿਖਾ ਮਾਰ ਕੇ ਧਾਰਾਂ ਇਹਦੀਆਂ ਫਿਰ।
ਲੈ
ਐ ਚ ਮਾਰ ਦੇ ਬਾਲਟੀ 'ਚ, ਥੱਲੇ ਨਾ ਮਾਰ, ਥੱਲੇ ਨਾ ਮਾਰ, ਇਹਦੇ 'ਚ ਮਾਰ ਦੇ ਬਾਲਟੀ 'ਚ, ਬਾਲਟੀ 'ਚ ਦਿਖਾ ਦੇ ਮਾਰ। ਲੱਗਿਆ ਹੋਇਆ ਮੂਹਰੇ ਕੋਲ ਦਿਖਾ ਗਰੀ, ਉਹ ਪੰਤਾਲੀ ਵਾਲਾ ਕੰਮ ਹੀ ਆ, ਪੰਪ ਵਾਲਾ ਸਿਸਟਮ ਹੀ ਆ। ਹੁਣ ਪਛਾਣ ਨੂੰ ਹੋ ਕੇ ਦੋਨੇ ਪਾਸੇ ਬੰਦੇ ਬੈਠੇ ਦਿਖਾਈ।
ਤੇ ਬਾਈ ਦੇ ਇੱਕ ਮੈਂ ਦੋਨਾਂ ਪਾਸੇ ਮਾਰੇ, ਇੱਕ ਮਿੰਟ ਐ ਪਿੱਛੇ ਹੋ ਕੇ ਮਾਰੇ ਤਾਂ ਵੀ ਕੋਈ ਚੱਕਰ ਨਹੀਂ, ਜਿਹੜਾ ਕੁਛ ਕਰਨ ਵਾਲੀ ਕਹੀਂ ਛੱਡ ਦੇ।
ਅੱਛਾ, ਪਿੱਛੋਂ ਦੀ ਵੀ ਧਾਰਾ ਮਰਵਾ ਦੂ ਅਸੀਂ।
ਲੈ ਜੇ ਮੈਂ ਸੀਲ ਠੰਡੀ ਆ, ਜਿਵੇਂ ਮੈਂ ਬੰਟੇ ਖੇਡੀ ਜਾਂਦੀ ਭਰਾ ਮੇਰੇ, ਕੁਛ ਨਹੀਂ ਕਹਿੰਦੀ ਯਾਰ, ਇੱਕ ਨੰਬਰ ਹੈ।
ਬਾਹਲੀ ਠੰਡੀ ਆ। ਠੀਕ ਹੈ ਗੱਲ,
ਜੇ ਇੱਧਰ ਜਾਣਾ ਦੁਬਾਰੇ ਉੱਠ ਕੇ ਦੁਬਾਰੇ ਫੇਰ ਬਾਈ, ਕੋਈ ਚੱਕਰ ਨਹੀਂ ਕਹਿੰਦੀ ਯਾਰ, ਕੁਛ ਵੀ ਨਹੀਂ ਕਹਿੰਦੀ, ਪੂਰਾ ਜੀ। ਹਾਂ ਲੈ
ਠੀਕ ਹੈ ਗੱਲ। ਤਾਂ ਇੱਥੋਂ ਦਿਖਾ ਗਰੀ ਚਬਾਈ ਮੋਟੀ ਕਿੰਨੀ ਆ, ਗਰਲੈਂਡੋ ਵਾਲੀ ਚਬਾ ਲੱਗੀ ਆ। ਪੈਸੇ ਚਮਕੌਰ ਸਿੰਘ ਦੇ ਫਿਰ ਕਿੰਨੇ ਲੈ ਲਾਂਗੇ? ਛੱਡ ਦੇ, ਛੱਡ ਦੇ।
ਮੁੱਲ ਕਰਾਂ ਆਪਾਂ ਨੱਬੇ ਕਰਾ, ਪੰਜਾਹ ਪਚਾਨਵੇਂ ਕਰਾ, ਬਿਆਸੀ ਹਜ਼ਾਰ ਦੀ ਬੱਸੀ ਦੇ ਦਾਂਗੇ ਭਰਾ ਮੇਰੇ।
ਬਿਆਸੀ ਹਜ਼ਾਰ ਦੀ ਆਪਾਂ ਦੇ ਦਾਂਗੇ, ਚਾਰ ਦੰਦ, ਦੂਜਾ ਸੂਆ, ਸੁਭਾਅ ਦੀ ਜਮੀ ਠੰਡੀ ਸੀਲ।
ਸੀਲ ਠੰਡੀ ਵੱਧ ਮੈਂ ਦੁਬਾਰੇ ਫੇਰ ਬਾਈ ਕੁਛ ਕਹਿੰਦੀ, ਕੁਛ ਵੀ ਨਹੀਂ ਕਹਿੰਦੀ ਯਾਰ। ਦੇਖੀ ਲੈ ਥੱਲੇ ਫੇਰ ਬਹਿ ਲੈ, ਲੈ ਦਸ ਵਾਰੀ ਬਹਿ, ਰੋਟੀ ਖਾ ਕੇ ਦੁਬਾਰੇ ਫੇਰ ਫੇਰ ਬਹਿ, ਕੋਈ ਚੱਕਰ ਹੀ ਕੋਈ ਨਹੀਂ।
ਤੇ ਦਸ ਵਾਰੀ ਬਹਿ ਜਾ। ਤੇ ਆ ਗਈ ਨਵੇਂ ਹਾਣ ਚ, ਦੰਦਾਂ ਚ ਆ ਗਈ ਸਿਰਫ ਚਾਰ ਦੰਦ।
ਜਰਸੀ ਕਿ ਜਿਹੜਾ ਵਿੱਚ ਕਹਿੰਦੇ ਵੀਰ ਡਿਮਾਂਡ ਵਾਲੇ ਜਰਸੀ ਲੈਣੀ, ਜਰਸੀ ਕ੍ਰੋਸ ਜਰਸੀ ਨਾਲੇ ਵਧੀਆ, ਗਰਮੀ ਦੇ ਪੂਰੀ ਫੁੱਲ ਕੰਮ ਦੀ ਆ ਭਰਾ ਮੇਰਾ।
ਠੀਕ ਹੈ ਗੱਲ। ਤਾਂ ਹੋਈ ਬਾਈ ਸਾਈਡ ਤੇ ਮਾੜੇ, ਇੱਥੋਂ ਦਿਖਾ ਦੀ ਗਰੀ ਲੰਬਾਈ ਲੰਬੂਈ ਤੇ ਆ ਗਈ ਚਾਰ ਦੰਦ। ਇਹ ਬਾਈ ਕਹਿੰਦਾ ਬਿਆਸੀ ਹਜ਼ਾਰ ਦੀ ਦੇ ਦਾਂਗੇ। ਤੇ ਹੁਣ ਗਹਿਰੀ ਆ ਜਾ ਇੱਧਰਲੇ ਬੰਨੇ, ਆ ਦਿਖਾ ਦੇ ਸਾਹੀਵਾਲ ਤੇ ਜਰਸੀ ਦਾ ਕ੍ਰੋਸ, ਠੰਡੀ ਸੀਲ ਆ ਗਈ ਬਿਲਕੁਲ।
ਬਿਲਕੁਲ ਵੀਰੇ ਠੰਡੀ ਠੰਡੀ।
ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਵੀਰੇ, ਭਲੂਣ ਨੇ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਕਢਾਇਆ ਦਾ ਬਈ ਯਾਰ।
ਤੋਰੋ ਜੀ ਖੋਲ ਕੇ।
ਜੇ ਠੰਡੀ ਸੀਲ ਦੀ ਇੰਨੀ ਦੇਖਿਆ ਹੋ ਲੈ ਜਗਾੜ ਦੇ ਕੀ ਲੱਗਿਆ ਬੈਠ ਦੇ ਕਰਮ ਵਾਲੀ ਦੇ।
ਦਿਨ ਕਿਆ ਕੱਢਦੀ ਆ?
ਦੇ ਦਿਨ ਤੋਂ ਦੋ ਤੋਂ ਤਿੰਨ ਦਿਨ ਪਏ ਵਾਲੇ, ਇੱਕ ਦੋ ਦਿਨ ਵੱਧ ਵੀ ਲਿਜਾ ਸਕਦੀ ਹੈ ਨਾ।
ਤਿੰਨ ਚਾਰ ਦਿਨ ਕੱਢੂਗਾ ਨਾ।
ਹਾਂ ਹਾਂ
ਤੇ ਬਾਕੀ ਫਸ ਜੂ ਥੱਲੇ ਜਦੋਂ ਸੂਪੀ, ਢਿੱਲ ਬਾਲੀ ਜ਼ਿਆਦੇ ਪਈ ਆ ਜੇ ਥੱਲੇ,
ਹਾਂ ਬਿਲਕੁਲ ਬਿਲਕੁਲ ਵੀਰੇ ਯਾਰ। ਹਾਂ ਗਰਾਰੇ ਵਾਲ ਘੱਗਰੇ ਵਾਲੀ ਆ ਬੈੜ ਵੀਰੇ, ਤੇ ਝਾਲਰ ਵੀ ਆ, ਨਾਲੇ ਧੁੰਨ ਵੀ ਆ ਤੇ ਬੰਨ ਵੀ ਹੈਗੀ ਆ ਵੀਰੇ।
ਸਾਰੇ ਪੱਖ 'ਚ ਹੀ ਆਉਂਦੀ ਆ। ਜ਼ਿਆਦਾ ਸਾਹੀਵਾਲ ਚ ਆ ਗਈ, ਥੋੜਾ ਜਿਹਾ ਅੰਗ ਆ ਗਿਆ ਜਿਹੜਾ ਜਰਸੀ ਦਾ ਆ ਗਿਆ, ਕਲਰ ਕੁਲਰ ਵਾਲਾ ਜ਼ਿਆਦਾਤਰ ਸਾਹੀਵਾਲ ਚ ਪੈ ਗਈ।
ਹਾਂ ਸਾਹੀ, ਹਾਂ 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 ਜ਼ਿਆਦਾਤਰ ਸਾਹੀ ਵਾਲੀ ਆ ਵੀਰੇ।
ਆਰਡਰ ਬੜਾ ਸ਼ਾਨਦਾਰ ਰੱਖਦੀ ਆ।
ਬਾਹਲਾ ਚੰਗਾ ਲੱਗਿਆ ਵੀਰੇ, ਥਣ ਵੀ ਗੁਲਾਬੀ ਮੁੱਠੀ ਵਾਲਾ ਲੱਗਿਆ ਹੋਇਆ ਮਾ।
ਠੀਕ ਹੈ ਗੱਲ।
ਲਿਆ ਬ੍ਰਦਰ,
ਆ ਇੱਥੋਂ ਇੱਥੋਂ ਦਿਖਾ ਕਰੀ, ਉਹ ਜਿਵੇਂ ਗਰਲੈਂਡੋ ਨਹੀਂ ਤੁਰਦੀ ਹੁੰਦੀ, ਉਹ ਸਿਸਟਮ ਹੀ ਕਰੀ ਜਾਂਦੀ ਆ।
ਬਾਹਲੀ ਚੰਗੀ ਆਸਲਾ ਵੀਰੇ ਦਾ।
ਹਵਾ ਦੀ ਆ ਗਈ ਬਿਲਕੁਲ ਠੰਡੀ ਸੀਲ। ਲੈ ਚੱਲ ਬਾਈ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ।
ਇਹ ਕਿ ਲੱਤ ਮਾਰਨ ਵਾਲੀ ਤਾਂ ਹੈ ਹੀ ਨਹੀਂ, ਗਾਂ ਹੀ ਨਹੀਂ ਹੈਗੀ ਬਾਈ ਯਾਰ।
ਅੰਦਰ ਜਾ ਕੇ ਦਿਖਾਊਂਗਾ ਤੁਹਾਨੂੰ ਹਰੇਕ ਪੱਖ ਤੋਂ। ਇਹਦਾ ਪਿਛਲੇ ਬੰਨੇ ਇਹਦੇ ਐ ਮੰਨ ਲਓ ਵੀ ਇੱਕ ਗਿੱਠ ਹਜੇ ਲੇਵਾ ਪਛਾਣ ਹੋ ਜਾਂਦਾ।
ਹਾਂ
ਉਹੀ ਗੱਲ ਆ, ਮੀਟਰਾਂ 'ਚ ਲੇਵਾ ਲਾਉਣਾ, ਇੱਕ ਤਾਂ ਗਿੱਠਾਂ 'ਚ ਹੁੰਦਾ, ਇੱਕ ਹੁੰਦਾ ਮੀਟਰਾਂ 'ਚ ਨੇ, ਮੀਟਰਾਂ 'ਚ ਲੇਵਾ ਲਾਉਣਾ।
ਹਾਂ ਤੇ ਗੁੜ ਦਾ ਗੱਟਾ ਹੀ ਲਈ ਫਿਰਦੀ,
ਗਾਂ ਤੋਂ ਬੈਠਿਆ ਨਹੀਂ ਜਾਣਾ ਜਦੋਂ ਤਿਆਰੀ 'ਚ ਆ ਗਈ।
ਗੁੜ ਦਾ ਗੱਟਾ ਹੀ ਲਈ ਫਿਰਦੀ ਆ ਵੀਰੇ।
ਗੱਬਣ ਦੀ ਬੋਲਾ ਕੱਢਣਾ ਪਿਆ ਕਰੂਗਾ, ਇੰਨੀ ਕੁ ਜ਼ਿਆਦਾ ਬਣੂਗੀ ਵੱਛੀ।
ਬਿਲਕੁਲ ਬਿਲਕੁਲ ਬਿਲਕੁਲ
ਲੈ ਚੱਲ, ਲੈ ਚੱਲ ਬਾਈ, ਉਰੇ ਤੁਹਾਨੂੰ ਦਿਖਾਊਂਗਾ ਹੁਣ ਮੈਂ ਇਹਦਾ ਚਾ ਝੋਲ ਆ ਜਿਹੜੀ, ਝੋਲ ਕਿੰਨੀ ਪਈ ਆ ਪਿਛਲੇ ਪਾਸੇ ਇਹਦੀ।
ਬਿਲਕੁਲ ਬਿਲਕੁਲ। ਝੋਲ ਦੇ ਇੱਕ ਠੰਡੀ ਸੀਲ ਦੀ ਅੱਜ ਅੱਜ ਉਹ ਆ ਵੀਰੇ।
ਤਾਂ ਇਧਰੋਂ ਦਿਖਾ ਦੇ ਕਰੀਏ, ਸੁਭਾਅ ਦੀ ਜਮਾ ਠੰਡੀ ਆ ਗਈ। ਇੱਥੋਂ ਦਿਖਾ ਦੇ ਆਹ ਚੀਜ਼ ਕਿੰਨੀ ਪਈ ਆ ਝੋਲ ਆ ਜੀ।
ਬਾਹਲੀ ਝੋਲ ਪਈ ਆ ਤੇ ਉੱਨੀ ਵੀਹ ਭਲ ਲੱਗੀ ਕਰਨਾ, ਨਾੜਾਂ ਨੂੰ ਆਰਡਰ ਦੇ ਵਾਲੀਆਂ ਆ ਗਈਆਂ।
ਬਾਹਲੀ ਚੰਗੀ ਆਸ ਲਾ ਯਾਰ ਵੀਰੇ, ਹੱਦੋਂ ਵੱਧ ਯਾਰ।
ਕਿੰਨਾ ਕੁ ਦੁੱਧ ਦਾ ਰਿਕਾਰਡ ਇਹਨੂੰ?
ਦੁੱਧ ਸਤਾਰਾਂ ਅਠਾਰਾਂ ਕਿਲੋ ਭਲੂਣ ਦਾ ਕੱਢਿਆ ਹੋਇਆ ਵੀ ਕਹਾ ਪੱਚੀ ਛੱਬੀ ਲੈ ਕੇ ਆਏ ਨੇ, ਉਹਨਾਂ ਵੀ ਕਹਾ ਦੂਗੀ ਬਸ।
ਤਾਂ ਮੈਸ ਦੇ ਬਰਾਬਰ ਆ,
ਹਾਂ, ਸਤਾਰਾਂ ਅਠਾਰਾਂ ਕਿਲੋ ਦੁੱਧ ਦੁੱਧ ਦਾ ਕੱਢਿਆ ਹੋਇਆ ਵੀਰੇ ਇਹਦਾ। ਸੀਲ ਠੰਡੀ, ਬੱਸੀ ਠੰਡੀ ਵਾਧੂ ਆ।
ਮੱਝ ਦੇ ਬਰਾਬਰ ਹੀ ਹੁੰਦਾ ਨਾ ਦੁੱਧ।
ਦੇਖੀ ਝੋਲੀ, ਝੋਲੀ ਦਾ ਘੱਗਰੇ ਵਾਲੀ ਆ ਵੀਰੇ, ਪੂਰਾ ਫੁੱਲ ਬਣ ਕੇ ਲੈ।
ਇੱਥੋਂ ਇੱਥੋਂ ਫੁੱਲ ਬਣ ਕੇ ਸੂਣਾ। ਇਹਦਾ ਰੇਟ ਕੀ ਰਹੂਗਾ ਜੀ?
ਬਸ ਸਿਰਫ ਬਾਹਠ ਹਜ਼ਾਰ ਦੀ ਦੇ ਦਾਂਗੇ ਬੱਸੀ ਆਪਾਂ, ਬਾਹਠ ਦੀ, ਇਹ ਬਿਆਸੀ ਦੀ
ਇਹ ਦੇ ਦਾਂਗੇ ਬਾਹਠ ਦੀ ਤੇ ਇਹ ਬਿਆਸੀ ਦੀ। ਜੋੜਾ ਹੋ ਜੂ ਇੱਕ ਚਾਲੀ ਦਾ ਦੋਨਾਂ ਦਾ, ਦੋ ਦੋ ਹਜ਼ਾਰ ਰੁਪਏ ਦੋਨਾਂ ਚੋਂ।
ਕਰ ਦਾਂਗੇ ਮਾਨਤਾਨ ਦੋਨਾਂ ਦੇ ਕਰ ਦਾਂਗੇ। ਜੇ ਉਹ ਕੋਈ ਮਰਜ਼ੀ ਲੈ ਲੈ, ਪੰਜ ਛੱਡ ਦਾਂਗੇ ਜੋੜੀ ਚੋਂ, ਜਿਹੜੀ ਮਰਜ਼ੀ ਲੈ ਜੇ ਯਾਰ।
ਠੀਕ ਆ ਗੱਲ।
ਜੋੜੀ 'ਚ ਜਿਹੜਾ ਮੁੱਲ ਕਰਿਆ ਪੰਜ ਹਜ਼ਾਰ ਦੀ, ਮਰਜ਼ੀ ਛਡਾ ਦੇ।
ਬਾਈ ਕਹਿੰਦਾ ਜੋੜੀ 'ਚ ਜਿੰਨਾ ਮੁੱਲ ਕਰਿਆ ਉਹਦੇ 'ਚ ਪੰਜ ਹਜ਼ਾਰ ਰੁਪਏ ਆਪਾਂ ਛੱਡ ਦਾਂਗੇ। ਤੇ ਬੈੜ ਇਹ ਵੀ ਫੁੱਲ ਕੰਮ ਦੀ ਆ ਗਈ, ਆਰਡਰ ਬਹੁਤ ਸੋਹਣਾ ਰੱਖਦੀ ਆ ਤੇ ਬਾਕੀ ਲੇ ਆਪਣਾ ਥਣ ਦਾ ਸਾਈਜ਼ ਬੜਾ ਕਮਾਲ ਦਾ ਰੱਖਦੀ।
ਲੈ ਝੋਲੀ ਦੇਖੀ, ਝੋਲੀ ਦੇਖਣੀ ਕਾ ਕੰਮ ਦੀ ਵੀਰੇ ਤੇ ਮੂਹਰਲੇ ਗਾੜੀ ਦਾ ਥਣ ਥਣ ਬਹੁਤ ਚੰਗਾ
ਇੱਥੋਂ ਇੱਥੋਂ ਦਿਖਾ ਦੇ ਗੈਰੀ ਗਾਂ ਵਾਲੇ ਬੰਨੇ।
ਤੇ ਸੀਲ ਠੰਡੀ ਬਾਈ, ਸੁਭਾਅ ਸਾਊ ਸੁਭਾਅ ਦੀ ਆ ਬਾਈ ਯਾਰ।
ਨੰਬਰ ਬੋਲ ਦਿਓ ਜੀ।
ਦੁਬਾਰੇ ਦੇ ਕੁਝ ਨਹੀਂ, ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ ਆ।
ਚੁਤਾਲੀ
ਬੈੜਾਂ ਤੁਹਾਨੂੰ ਤਿੰਨ ਦਿਖਾਤੀਆਂ, ਇੱਕ ਤਾਂ ਇਹ ਦਿਖਾਤੀ ਬੈੜ, ਬਾਈ ਕਹਿੰਦਾ ਸਿਰਫ ਪਚਵੰਜਾ ਦੀ ਦੇ ਦਾਂਗੇ, ਦੁੱਧ ਵੀ ਮੱਝਾਂ ਵਰਗਾ ਹੋਊਗਾ।
ਪਚਵੰਜਾ ਹੀ ਦੇ ਦਾਂਗੇ ਭਰਾ ਮੇਰਾ। ਕੁਛ ਵੀ ਨਹੀਂ ਕਹਿੰਦੀ, ਠੰਡੀ ਸੀ ਤਾਂ ਐਡੀ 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 ਖਰੀ ਆ ਬਾਈ, ਦੁੱਧ ਨੂੰ ਠੰਡੀ ਸੀ ਲੈ ਜਿਹੜੀ ਮਰਜ਼ੀ ਥੱਲੇ ਬਹਿ ਜੀ ਤੁਹਾਡਾ।
ਗਾਵਾਂ ਤਿੰਨੀ ਠੰਡੀਆਂ ਆ ਗਈਆਂ ਸੁਭਾਅ ਦੀਆਂ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।